ਨਮਸਕਾਰ, ਪੇਸ਼ ਹੈ ਸਮਾਚਾਰ ਸਮੀਖਿਆ। ਲੇਖਕ ਨੇ ਸੀਨੀਅਰ ਪੱਤਰਕਾਰ ਨਰਿੰਦਰ ਜੱਗਾ, ਵਾਚਿਕਾ ਅਮਨਪ੍ਰੀਤ ਕੌਰ। ਲੇਬਰ ਭਾਵ ਮਜ਼ਦੂਰ ਜਾਂ ਕਾਮੇ ਕਹਿ ਲਵੋ ਜਾਂ ਫਿਰ ਕਰਮਚਾਰੀ ਵੀ ਬੇਝਿਜਕ ਆਖ ਸਕਦੇ ਹੋ। ਇਸ ਮਾਮਲੇ ਨੂੰ ਲੈ ਕੇ ਦੇਸ਼ ਵਿੱਚ ਜੋ ਸਾਲਾਂ ਤੋਂ ਉਲਝਣ ਚੱਲਦੀ ਆ ਰਹੀ ਸੀ, ਹੁਣ ਉਹ ਗੁੱਥੀ ਸੁਲਝਣ ਵਾਲੀ ਹੈ। ਦੇਸ਼ ਹੁਣ ਮਗਜ਼ਮਾਰੀ ਭਰੇ ਪੁਰਾਣੇ ਕਾਨੂੰਨਾਂ ਤੋਂ ਨਿਕਲ ਕੇ ਚਾਰ ਲੇਬਰ ਕੋਡਾਂ ਦੀ ਸਾਦਗੀ ਅਤੇ ਵਾਜ਼ਿਹ ਸ਼ਕਲ ਵਿੱਚ ਢਲਣ ਜਾ ਰਿਹਾ ਹੈ। 8 ਅਗਸਤ 2019 ਨੂੰ ਸੰਸਦ ਵੱਲੋਂ ਮਨਜ਼ੂਰ ਕੀਤੇ ਇਹ ਚਾਰ ਕੋਡ, ਜਿਨ੍ਹਾਂ ਨੂੰ ਲੰਘੇ ਨਵੰਬਰ 'ਚ ਲਾਗੂ ਹੋਣਾ ਸੀ, ਅਜੇ ਤੱਕ ਪੂਰੀ ਤਰ੍ਹਾਂ ਨਾਫਿਜ਼ ਨਹੀਂ ਹੋ ਸਕੇ। ਵਜ੍ਹਾ ਇਹ ਕਿ ਕੇਂਦਰ ਅਤੇ ਸਾਰੇ ਸੂਬਿਆਂ ਨੂੰ ਆਪਣੇ ਆਪਣੇ ਨਿਯਮ ਤਿਆਰ ਕਰਨੇ ਲਾਜ਼ਮੀ ਨੇ। ਕੇਂਦਰ ਸਰਕਾਰ ਦੀ ਖੁਆਇਸ਼ ਹੈ ਕਿ ਇਹ ਚਾਰੇ ਕੋਡ ਇੱਕੋ ਵਾਰ ਇੱਕ ਸਿੰਗਲ ਡੇ ਰੋਲ ਆਊਟ ਵਾਂਗ ਲਾਗੂ ਹੋਣ, ਪਰ ਕਈ ਰਾਜਾਂ ਵਿੱਚ ਨਿਯਮਾਂ ਦੀ ਤਿਆਰੀ ਮੰਦ ਹੈ। ਇਸ ਲਈ ਪੂਰਾ ਮਾਮਲਾ ਹਲੇ ਠਹਿਰਿਆ ਹੋਇਆ ਹੈ। ਇੱਥੇ ਇਹ ਸਮਝਣਾ ਬੜਾ ਜ਼ਰੂਰੀ ਹੈ ਕਿ ਲੇਬਰ ਕੋਡ ਸਿਰਫ ਦਿਹਾੜੀਦਾਰ ਮਜ਼ਦੂਰਾਂ ਤੱਕ ਮਹਦੂਦ ਨਹੀਂ, ਬਲਕਿ ਹਰ ਉਹ ਸ਼ਖਸ ਨਾਲ ਸੰਬੰਧਿਤ ਨੇ ਜੋ ਕਿਸੇ ਵੀ ਸੂਰਤ ਵਿੱਚ ਨੌਕਰੀ ਕਰਦਾ ਹੈ। ਪ੍ਰਾਈਵੇਟ ਸੈਕਟਰ ਦੇ ਕਰਮਚਾਰੀ, ਕਾਰਖਾਨੇ, ਦੁਕਾਨਾਂ, ਕੰਪਨੀਆਂ, ਇੰਡਸਟਰੀ, ITI ਦਫ਼ਤਰ, ਕਾਲ ਸੈਂਟਰ, ਨਿੱਜੀ ਹਸਪਤਾਲ, ਉਸਾਰੂ ਮਜ਼ਦੂਰ, ਗਿਗ ਵਰਕਰ ਜਿਵੇਂ Swiggy, Zomato, Ola, Uber, Amazon delivery, ਸੰਗਠਿਤ ਅਤੇ ਗੈਰ ਸੰਗਠਿਤ ਵਰਕਰ, ਠੇਕਾ ਕਰਮਚਾਰੀ ਸਭ ਇਸ ਦੇ ਦਾਇਰੇ 'ਚ ਆਉਂਦੇ ਨੇ। ਹਾਂ, ਸਰਕਾਰੀ ਨਿਯਮਤ ਕਰਮਚਾਰੀ, ਖਾਸ ਕਰਕੇ ਪ੍ਰਸ਼ਾਸਨਿਕ ਅਫਸਰ ਆਮ ਤੌਰ ਤੇ ਇਸ ਵਿੱਚ ਸ਼ਾਮਿਲ ਨਹੀਂ ਹੁੰਦੇ। ਪਹਿਲਾਂ ਲੇਬਰ ਮਾਮਲਿਆਂ ਨਾਲ ਜੁੜੇ 100 ਤੋਂ ਵੱਧ ਕਾਨੂੰਨ ਸਨ। ਹਰ ਕਾਨੂੰਨ ਦਾ ਅਸੂਲ ਵੱਖਰਾ, ਹਰ ਮੁਕੱਦਮੇਬਾਜ਼ੀ ਦਾ ਸਲੀਕਾ ਜੁਦਾ ਸੀ। ਕਾਮੇ ਲਈ ਤਨਖਾਹ, ਓਵਰਟਾਈਮ, ਬੋਨਸ, PF, ਸੁਰੱਖਿਆ, ਸਿਹਤ ਅਤੇ ਮਹਿਲਾ ਕਰਮਚਾਰੀ ਦੇ ਮੁੱਦਿਆਂ ਲਈ ਵੱਖਰੇ ਦਫ਼ਤਰ, ਵੱਖਰੇ ਨਿਯਮ। ਮੁਲਾਜ਼ਮ ਵਿਚਾਰਾ ਇਹੀ ਨਹੀਂ ਸਮਝਦਾ ਸੀ ਕਿ ਉਹ ਕਿਹੜੇ ਕਾਨੂੰਨ ਹੇਠ ਇਨਸਾਫ ਮੰਗੇ, ਫਾਰਮ ਕਿਹੜਾ ਭਰੇ, ਧਾਰਾ ਕਿਹੜੀ ਲਾਗੂ ਹੋਏਗੀ, ਸ਼ਿਕਾਇਤ ਕਿੱਥੇ ਕਰੇ। ਇਹ ਸਾਰੇ ਗੁੱਥੇ ਉਸ ਨੂੰ ਰਹਿ ਰਹਿ ਕੇ ਉਲਝਾਈ ਰੱਖਦੇ ਸਨ। ਕਈ ਵਾਰ ਕਾਨੂੰਨ ਆਪਸ ਵਿੱਚ ਹੀ ਟਕਰਾ ਜਾਂਦੇ ਸਨ। ਇਸ ਲਈ ਮਾਮਲੇ ਨੂੰ ਲੈ ਕੇ ਫੈਕਟਰੀ ਐਕਟ ਕੁਝ ਹੋਰ ਆਖੇ, ਘੱਟੋ ਘੱਟ ਉਜਰਤ ਕਾਨੂੰਨ ਓਵਰਟਾਈਮ ਨੂੰ ਹੋਰ ਰੰਗ ਵਿੱਚ ਬਿਆਨ ਕਰਦਾ ਸੀ। ਸਨਅਤੀ ਵਿਵਾਦ ਐਕਟ ਦਾ ਇਹ ਆਪਣਾ ਹੀ ਅਲੱਗ ਫੈਸਲਾ ਸੀ। ਮਜ਼ਦੂਰ ਮਹੀਨਿਆਂ ਕੰਮ ਕਰਦਾ ਰਹੇ, ਠੇਕੇਦਾਰ ਗਾਇਬ, ਰਿਕਾਰਡ ਕਿਸੇ ਕੋਲ ਨਹੀਂ। ਹੁਣ ਮਜ਼ਦੂਰ ਕਿਸ ਦੇ ਦਰ ਤੇ ਜਾਵੇ? ਲੇਬਰ ਇੰਸਪੈਕਟਰ ਕੋਲ ਜਾਂ ਕਾਰਖਾਨੇ ਦੇ ਅਸਲੀ ਮਾਲਕ ਕੋਲ ਜਾਂ ਫਿਰ ਠੇਕੇਦਾਰ ਦੇ ਦਫ਼ਤਰ ਜਾਂ ਫਿਰ ਲੇਬਰ ਕੋਰਟ ਵਿੱਚ ਜਾਵੇ। ਇਹਨਾਂ ਚੱਕਰਾਂ ਵਿੱਚ ਕਾਮਾ ਰੁਲ ਜਾਂਦਾ ਰਿਹਾ ਏ। ਉੱਪਰੋਂ ਹਰ ਰਾਜ ਦੇ ਆਪਣੇ ਵੱਖਰੇ ਨਿਯਮ, ਓਵਰਟਾਈਮ ਦੇ ਰੇਟ ਵੀ ਹਰ ਸੂਬੇ ਵਿੱਚ ਵੱਖ-ਵੱਖ, ਜਦਕਿ ਇੱਕ ਇਨਸਾਨ ਦੇ ਮੁੱਦੇ ਤੇ 100 ਕਾਨੂੰਨ ਹੋਣ, ਉਸ ਦਾ ਹੱਲ ਬਿਆਨ ਤੋਂ ਪਰੇ ਹੋ ਜਾਂਦਾ ਹੈ। ਇੰਡਸਟਰੀ ਲਈ ਕਾਗਜ਼ੀ ਕਾਰਵਾਈ ਵੀ ਬਹੁਤ ਜ਼ਿਆਦਾ ਸੀ। ਇਹੀ ਵਜ੍ਹਾ ਸੀ ਕੇਂਦਰ ਸਰਕਾਰ ਨੇ 29 ਕੇਂਦਰੀ ਲੇਬਰ ਕਾਨੂੰਨਾਂ ਨੂੰ ਸਾਦਾ ਕਰਕੇ ਚਾਰ ਮੁੱਖ ਲੇਬਰ ਕੋਡਾਂ ਵਿੱਚ ਇਕੱਠਾ ਕਰ ਦਿੱਤਾ।
ਹੁਣ ਘੱਟੋ-ਘੱਟ ਤਨਖਾਹ ਪੂਰੇ ਦੇਸ਼ ਦੀ ਇੱਕ ਹੀ ਬੁਨਿਆਦੀ ਅਸੂਲ ਤੇ ਤੈਅ ਹੋਵੇਗੀ। ਤਨਖਾਹ ਦੀ ਵਾਜ਼ੇ ਤਫਸੀਲ, ਪੀਐਫ, ਗ੍ਰੈਚੁਇਟੀ, ਤਨਖਾਹ ਤੋਂ ਦੁੱਗਣਾ ਓਵਰਟਾਈਮ, ਮਹਿਲਾ ਕਰਮਚਾਰੀਆਂ ਅਤੇ ਉਹਨਾਂ ਦੇ ਬੱਚਿਆਂ ਲਈ ਇਸ ਬਿਹਤਰ ਅਤੇ ਸੇਫਟੀ, ਰਾਤ ਦੀ ਕੰਮ ਕਰਨ ਦੀ ਇਜਾਜ਼ਤ, ਸਭ ਕੁਝ ਨਵੇਂ ਅਸੂਲਾਂ ਤਹਿਤ ਹੋਏਗਾ। ਇੱਕੋ ਰਜਿਸਟ੍ਰੇਸ਼ਨ, ਇੱਕੋ ਲਾਇਸੈਂਸ, ਇੱਕੋ ਸਿਸਟਮ ਮਾਲਕਾਂ ਅਤੇ ਕਰਮਚਾਰੀਆਂ ਦੋਵੇਂ ਲਈ ਆਸਾਨੀ ਪੈਦਾ ਕਰੇਗਾ। ਪਰ ਦੇਸ਼ ਵਿੱਚ ਇਹ ਕਾਨੂੰਨ ਅਜੇ ਪੂਰੀ ਤਰ੍ਹਾਂ ਨਾਫਿਜ਼ ਨਹੀਂ ਹੋਏ, ਕਿਉਂਕਿ ਇਹ ਮਾਮਲਾ ਸੂਬਾ ਅਤੇ ਕੇਂਦਰ ਸਰਕਾਰ ਦੋਹਾਂ ਦੀ ਸ਼ਮੂਲੀਅਤ ਵਾਲਾ ਹੈ। ਜੇਕਰ ਕੇਂਦਰ ਨਵਾਂ ਸਮੂਹਿਕ ਕਾਨੂੰਨ ਲਿਆਏ ਤਾਂ ਰਾਜ ਨੂੰ ਵੀ ਉਸੇ ਤਰ੍ਹਾਂ ਆਪਣੇ ਨਿਯਮ ਬਣਾਉਣੇ ਪੈਂਦੇ ਨੇ। ਰਾਜ ਅਲੱਗ ਕਾਨੂੰਨ ਨਹੀਂ ਬਣਾ ਸਕਦੇ। ਹਾਂ, ਲਾਗੂ ਕਰਨ ਦੇ ਤਰੀਕੇ ਵਿੱਚ ਕੁਝ ਹਲਕੇ-ਫੁਲਕੇ ਫਰਕ ਰੱਖ ਸਕਦੇ ਨੇ। ਕਈ ਰਾਜ ਨਿਯਮ ਬਣਾ ਚੁੱਕੇ ਨੇ, ਕੁਝ ਅਜਿਹੇ ਵੀ ਇਸ ਪ੍ਰਕਿਰਿਆ ਵਿੱਚ ਨੇ। ਜਦ ਇਹ ਚਾਰੋਂ ਕੋਡ ਨਾਫਿਜ਼ ਹੋ ਜਾਣਗੇ, ਪੁਰਾਣੇ ਕਾਨੂੰਨਾਂ ਨੂੰ ਅਲਵਿਦਾ ਕਹਿ ਦਿੱਤਾ ਜਾਏਗਾ। ਪੰਜਾਬ ਸਮੇਤ ਜ਼ਿਆਦਾਤਰ ਇਸ ਵਿੱਚ ਕਾਫੀ ਅੱਗੇ ਵੱਧ ਚੁੱਕੇ ਨੇ। ਇਹ ਕਹਿਣਾ ਬੇਜਾ ਨਹੀਂ ਕਿ ਭਾਰਤ ਵਿੱਚ ਉਜਰਤ ਕਾਨੂੰਨਾਂ ਦਾ ਇੱਕ ਨਵਾਂ ਬਾਬ ਖੁੱਲ੍ਹਣ ਵਾਲਾ ਹੈ। ਪੁਰਾਣੇ ਉਲਝਾਊ ਦਕਿਆਨੂਸੀ ਕਾਨੂੰਨ ਇਤਿਹਾਸ ਬਣਨ ਦੀ ਤਿਆਰੀ ਵਿੱਚ ਨੇ। ਉਹਨਾਂ ਦੀ ਥਾਂ ਇੱਕ ਨਵੀਂ, ਸਾਦੀ ਅਤੇ ਆਧੁਨਿਕ ਚੁਗਾਠ 4 ਲੇਬਰ ਕੋਡ ਆ ਰਹੀ ਹੈ। ਇਹ ਤਬਦੀਲੀ ਸਿਰਫ ਕਾਨੂੰਨੀ ਇਸਲਾਹ ਨਹੀਂ, ਬਲਕਿ ਕਾਮਿਆਂ ਦੇ ਹੱਕਾਂ, ਉਜਰਤ ਬਰਾਬਰੀ ਅਤੇ ਕੌਮੀ ਉਤਪਾਦਕਤਾ ਦੇ ਨਵੇਂ ਦੌਰ ਦਾ ਐਲਾਨ ਹੈ। ਇਸ ਦੇ ਨਾਲ ਹੀ ਸਮਾਚਾਰ ਸਮੀਖਿਆ ਖਤਮ ਹੋਈ। ਨਮਸਕਾਰ।